ਅਸੀਂ ਚਾਹ ਪੀਂਦੇ ਪਏ ਸੀ ਗਰੁੱਪ ਦੇ ਨਾਲ ਆਪਣੇ, ਜਦੋਂ ਪੈਸੇ ਦੇਣ ਲੱਗੇ ਆ ਤੇ ਦੇਖਿਆ ਪਰਸ ਨਹੀਂ ਹੈਗਾ ਸੀ।
ਜੀ।
ਅਸੀਂ ਕਿਹਾ ਕਿਸੇ ਨੇ ਆਪਣੀ ਤਮਾਸ਼ਬੀਨੀ ਕੀਤੀ ਹੈ ਤੇ ਅਸੀਂ ਚੈੱਕ ਕੀਤਾ ਆਪਣਾ ਸੀਸੀਟੀਵੀ ਇਹਨਾਂ ਦਾ ਜਿਹੜਾ ਲੱਗਾ ਹੋਇਆ ਸੀ, ਉਹਦੇ 'ਚ ਕੁੱਤੇ ਸਾਡਾ ਪਰਸ ਜੇਬ ਚੋਂ ਨਿਕਲ ਗਿਆ ਤੇ ਕੁੱਤਾ ਦਾ ਚ ਹੈਗਾ ਸੀ, ਉਹਨੇ ਚੁੱਕ ਕੇ ਇੱਧਰ ਨੂੰ ਦੌੜਿਆ ਆਪਣਾ ਲਾਰੈਂਸ ਰੋਡ ਨੂੰ।
ਸੀਸੀਟੀਵੀ। ਹੂੰ ਹਾਂ, ਪਰਸ ਲੈ ਕੇ ਨਿਕਲ ਗਿਆ।
ਪਰਸ ਲੈ ਕੇ ਮਾਰਕੀਟ ਦੇ ਵਿੱਚ। ਹੁਣ ਇਹ ਨਹੀਂ ਪਤਾ ਲੱਗਣ ਡਿਆ ਕਿ ਪਰਸ ਕਿੱਥੇ ਹੈਗਾ।
ਪਰਸ ਕਿੱਥੇ ਸੀ?
ਉਹਦੇ 'ਚ ਮੇਰੇ ਡਾਕੂ- ਜ਼ਰੂਰੀ ਡਾਕੂਮੈਂਟਸ ਹੈਗੇ ਸੀ ਤੇ ਮੇਰੇ ਕਾਰਡਸ ਹੈਗੇ ਆ, ਹੋਰ ਸਮਾਨ ਹੈਗਾ, ਲਾਇਸੈਂਸ ਹੈਗਾ, ਆਧਾਰ ਕਾਰਡ ਹੈਗਾ, ਪੈਨ ਕਾਰਡ ਹੈਗਾ।
ਹਾਂ,
ਤੇ ਪਲੀਜ਼ ਜਿਹਨੂੰ ਵੀ ਮਿਲਦਾ ਹੈ ਤੇ ਮੈਨੂੰ
ਸੀਸੀਟੀਵੀ ਤੇ ਸਾਰਾ ਕੁਝ ਆਉਂਦਾ ਪਿਆ ਜੀ।
ਇਨਸਾਨੀ ਚੋਰ ਤਾਂ ਤੁਸੀਂ ਬੜੇ ਵੇਖੇ ਹੋਣਗੇ, ਪਰ ਅੱਜ ਸੀਸੀਟੀਵੀ ਦੇ ਵਿੱਚ ਵੇਖੋ ਕੁੱਤਾ ਪਰਸ ਚੋਰੀ ਕਰਦਿਆਂ। ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਇੱਕ ਚਾਹ ਦੀ ਦੁਕਾਨ ਤੇ ਆਰਾਮ ਦੇ ਨਾਲ ਚਾਹ ਦੀਆਂ ਚੁਸਕੀਆਂ ਲੈ ਰਿਹਾ ਨੌਜਵਾਨ ਉਸ ਵੇਲੇ ਹੈਰਾਨ ਰਹਿ ਗਿਆ ਜਦੋਂ ਇੱਕ ਕੁੱਤਾ ਉਸ ਦਾ ਪਰਸ ਚੁਰਾ ਕੇ ਫਰਾਰ ਹੋ ਗਿਆ। ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਕੁੱਤਾ ਪਿੱਛੋਂ ਆਉਂਦਾ ਹੈ, ਨੌਜਵਾਨ ਦੀ ਕੁਰਸੀ ਕੋਲੋਂ ਪਰਸ ਚੁੱਕਦਾ ਹੈ ਤੇ ਉੱਥੋਂ ਰਵਾਨਾ ਹੋ ਜਾਂਦਾ ਹੈ। ਇਹ ਨਜ਼ਾਰਾ ਵੇਖ ਕੇ ਨੌਜਵਾਨ ਤਾਂ ਹੱਕਾ ਬੱਕਾ ਰਹਿ ਗਿਆ। ਪਰਸ ਗੁੰਮ ਹੋਣ ਤੋਂ ਬਾਅਦ ਨੌਜਵਾਨ ਨੇ ਡਿਊਟੀ ਤੇ ਤੈਨਾਤ ਪੁਲਿਸ ਮੁਲਾਜ਼ਮ ਦੇ ਕੋਲ ਸ਼ਿਕਾਇਤ ਦਰਜ ਕਰਵਾਈ। ਫਿਰ ਨੌਜਵਾਨ ਤੇ ਪੁਲਿਸ ਦੋਵਾਂ ਨੇ ਰਲ ਕੇ ਕੁੱਤਾ ਚੋਰ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਇਹ ਤਸਵੀਰਾਂ ਵੇਖ ਕੇ ਤਾਂ ਤੁਸੀਂ ਵੀ ਇੱਕ ਵਾਰ ਦੇ ਲਈ ਹੈਰਾਨ ਹੋ ਜਾਓਗੇ।
ਰਿਪਲਾਈ ਕਰੇ।
ਆਪਣਾ ਨਾਮ, ਐਡਰੈਸ ਕੋਈ ਦੱਸ ਦਿਓ ਜਿਹੜਾ ਕੋਈ ਦੇਣਾ ਚਾਹਵੇ ਤੁਹਾਨੂੰ।
ਮੇਰਾ ਨਾਮ ਅੰਕੁਸ਼ ਮਹਾਜਨ ਹੈ। ਮੇਰਾ ਮੋਬਾਈਲ ਨੰਬਰ ਨੌਂ ਅੱਠ ਸੱਤ ਦੋ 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 ਚਾਰ ਛੇ ਸੱਤ ਅੱਠ ਹੈ। ਕੋਈ ਵੀ ਇਹਨੂੰ ਮੈਨੂੰ ਸੂਚਨਾ ਦਿੰਦਾ ਹੈ ਕਿ ਤੁਹਾਡਾ ਇਹ ਸਮਾਨ ਮਿਲ ਗਿਆ ਹੈ ਤੇ ਮੈਂ ਉਹਨੂੰ ਲੋੜਵੰਦ ਦਾ ਇਨਾਮ ਦਿੱਤਾ ਜਾਏਗਾ।
ਅੱਛਾ ਸਰ, ਇਹ ਪਹਿਲੀ ਵਾਰੀ ਇਸ ਤਰ੍ਹਾਂ ਦੀ ਘਟਨਾ ਵਾਪਰੀ ਕਿ ਕੁੱਤਾ, ਆਪਾਂ ਇਨਸਾਨੀ ਚੋਰ ਤੇ ਬੜੇ ਵੇਖੇ ਨੇ, ਕੁੱਤਾ ਚੋਰ ਪਹਿਲੀ ਵਾਰੀ ਵੇਖਿਆ ਕਿ ਪਰਸ ਲੈ ਕੇ ਭੱਜ ਗਿਆ ਕੁੱਤਾ।
ਮੈਂ ਆਪ ਬਹੁਤ ਹੈਰਾਨ ਹਾਂ।
ਕੋਈ ਖਾਣ ਵਾਲੀ ਚੀਜ਼ ਹੋਵੇ ਤੇ ਗੱਲ ਵੱਖਰੀ ਹੈ ਨਾ
ਕੁੱਤਾ ਕੁੱਤੇ ਕੁੱਤਿਆਂ ਨੂੰ ਤੇ ਹਮੇਸ਼ਾ ਕੋਈ ਨਾ ਕੋਈ ਚੀਜ਼ ਚਾਹੀਦੀ ਹੈ। ਲਿਫਾਫਾ ਵੀ ਡਿੱਗਾ ਤੇ ਉਹਨੇ ਚੁੱਕ ਕੇ ਲੈ ਨਾ।
ਜੀ।
ਇਹ ਤੇ ਅਸੀਂ ਦੇਖਿਆ, ਲੇਕਿਨ ਪਰਸ ਲੈ ਗਿਆ।
ਪਹਿਲੀ ਵਾਰੀ ਵੇਖਿਆ। ਹਾਂ, ਪੁਲਿਸ ਨੂੰ ਕੰਪਲੇਂਟ ਦੇ ਦਿੱਤੀ?
ਤੇ ਤੁਸੀਂ ਪਲੀਜ਼ ਜਰਾ ਪੁਲਿਸ ਵਾਲੇ ਉੱਥੇ ਬੈਠੇ ਹੋਏ ਸੀ ਤੇ ਅਸੀਂ ਭਾਈ ਨੂੰ ਕਿਹਾ ਤੇ ਭਾਈ ਕਹਿੰਦੇ ਪਹਿਲੇ ਬਾਈਟ ਕਰਾ ਲਓ ਤੇ ਕੰਪਲੇਂਟ ਲਿਖਾ ਦਿੰਦੇ ਆ।
ਪੁਲਿਸ ਨੂੰ ਕੰਪਲੇਂਟ ਦਿੱਤੀ ਇਹਦੀ?
ਉਸ ਤੋਂ ਬਾਅਦ ਭਾਈ ਜੋ ਵੀ ਕਹਿ
ਇਹ ਕਸਟਮਰ ਬੈਠਾ ਸੀ ਤੇ ਚਾਹ ਪੀ ਰਹੇ ਸੀ। ਉੱਠ ਕੇ ਆਇਆ ਕਿ ਮੇਰਾ ਪਰਸ ਡਿੱਗਾ ਵਾ ਤੇ ਸੀਸੀ ਕੈਮਰੇ ਚੈੱਕ ਕਰਨਾ। ਉਹਨੇ ਕੈਮਰਾ ਚੈੱਕ ਕੀਤਾ ਤੇ ਉਹ ਵੇਖਿਆ ਤੇ ਕੁੱਤਾ ਚੁੱਕ ਕੇ ਭੱਜ ਗਿਆ। ਅੱਗੇ ਲੋਕੀ ਵੇਖਦੇ ਚੁ- ਪੈਸੇ ਭੱਜਦੇ ਹੀ ਲੈ ਗਏ, ਹੁਣ ਕੁੱਤਾ ਲੈ ਕੇ ਭੱਜਦਾ ਪਿਆ।
ਦੁਬਾਰਾ ਕੁੱਤੇ ਤੋਂ ਅੱਗੇ ਵੀ ਲੋਕ ਬੜੇ ਪਰੇਸ਼ਾਨ।
ਪਰੇਸ਼ਾਨ ਹੋਏ ਜੀ, ਕੀ ਕਰੀਏ।
ਕੁੱਤਾ ਚੋਰ ਪਹਿਲੀ ਵਾਰੀ ਵੇਖਿਆ ਨਾ ਕੁੱਤਾ ਚੋਰ?
ਅਸੀਂ ਪਹਿਲੀ ਵਾਰੀ ਵੇਖਿਆ ਜੀ, ਇਹਦੇ ਪੈਸੇ ਘਾਟ ਹੀ ਪਹਿਲੀ ਵਾਰੀ ਵੇਖਿਆ।
ਕੁੱਤਾ ਲੈ ਕੇ ਪਰਸ ਪਤਾ ਨਹੀਂ ਕਿਹੜੀ।
ਕੁੱਤਾ ਲੈ ਨਿਕਲ ਗਿਆ, ਪਤਾ ਨਹੀਂ ਕਿੱਧਰ ਗਿਆ।
ਅੱਛਾ, ਵਿੱਚ ਕੀ ਕੀ ਸੀ?
ਉਹਦੇ ਪੈਸੇ ਹੈਗੇ ਕਿਸ ਤੋਂ, ਕਹਿੰਦਾ ਮੇਰੇ ਪੰਜ ਪੰਜ ਛੇ ਹਜ਼ਾਰ ਰੁਪਏ ਹੈਗਾ ਵਿੱਚ, ਡਾਕੂਮੈਂਟ ਸੀ, ਕਾਰਡ।
ਕਾਰਡ ਹੋਣੇ ਹੋਏ, ਡੈਬਿਟ ਕਾਰਡ। ਇਸ ਤਰ੍ਹਾਂ ਦਾ ਕਾਰਡ ਪਹਿਲੀ ਵਾਰੀ ਵੇਖਿਆ ਕਦੀ ਕਿ ਪਹਿਲੇ?
ਨਹੀਂ, ਪਹਿਲੀ ਵਾਰੀ ਵੇਖਿਆ ਜੀ ਕੁੱਤੇ ਵਾਲਾ।
ਸੀਸੀਟੀਵੀ ਤੇ ਸਾਰਾ ਕੁਝ ਆਇਆ ਜੀ?
ਹਾਂਜੀ, ਹਾਂ, ਉਹਨੇ ਦੇਖਿਆ ਜੀ, ਉਹਨਾਂ ਨੇ ਵਿਖਾਤਾ ਉਹਨੂੰ ਕੁੱਤਾ।
ਸੀਸੀਟੀਵੀ ਤੇ ਸਾਰਾ ਕੁਝ।
ਮਾਮਲਾ ਆਇਆ, ਇੱਕ ਲ- ਲੜਕਾ ਆਇਆ, ਕਹਿੰਦਾ ਮੇਰਾ ਪਰਸ ਕੁੱਤਾ ਲੈ ਗਿਆ ਜੀ, ਤੇ ਉਹ ਕੁੱਤੇ ਦੇ ਮਗਰ ਮਗਰ ਵੇਖਿਆ ਪਰ ਕੁੱਤਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਅਦ 'ਚ ਦਿਖਾਈ ਦਿੱਤਾ, ਪਰ ਕੁੱਤੇ ਕੋਲ ਕੋਈ ਚੀਜ਼ ਨਹੀਂ ਬਰਾਮਦ ਹੋਈ।
ਬਾਬਾ ਜੀ, ਇਹ ਐਸਆਈ ਸਾਹਿਬ, ਮਾਮਲਾ ਪਹਿਲੀ ਵਾਰੀ ਆਇਆ ਇਸ ਤਰ੍ਹਾਂ ਦਾ ਕਿ ਕੁੱਤਾ ਚੋਰ?
ਇਹ ਇਹ ਕੁੱਤਾ ਚੋਰ ਤਾਂ ਪਹਿਲੀ ਵਾਰ ਆਇਆ, ਪਰ ਚੋਰ ਤਾਂ ਬੜੇ ਵੇਖੇ, ਪਰ ਕੁੱਤਾ ਚੋਰ ਤਾਂ ਪਹਿਲੀ ਵਾਰ ਪਹਿਲੀ ਵਾਰ ਹੀ ਵੇਖਣ ਦੇ ਆਪਾਂ।
ਅੱਜ ਦੇ ਵਿੱਚ ਵੀ ਆਇਆ ਕਿ ਕੁੱਤਾ ਪਰਸ ਕਰਦਾ ਪਿਆ?
ਹਾਂ, ਸੀਸੀਟੀਵੀ ਕੈਮਰੇ ਵਿੱਚ ਆਇਆ ਵੀ ਕੁੱਤਾ ਪਰਸ ਲੈ ਕੇ ਜਾਣ ਡਿਆ ਸੀ।
ਹੁਣ ਪੜਤਾਲ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕੀਤੀ ਜਾ ਰਹੀ ਹੈ।
ਅੱਛਾ, ਸਮਾਨ ਕੀ ਕੀ ਸੀ ਉਹਦੇ ਵਿੱਚ, ਉਹ ਦੱਸਿਆ ਉਹਨੇ ਕੁਛ?
ਉਹ ਦੱਸਦਾ ਉਹ ਪੈਸੇ ਹੈਗੇ ਆ ਵਿੱਚ ਹੀ, ਤੇ ਆਇਡੈਂਟੀ ਕਾਰਡ, ਡਾਕੂਮੈਂਟ ਹੈ ਕੁਛ।
ਅੱਛਾ ਬਲਬੀਰ ਜੀ, ਕੋਈ ਇਨਸਾਨ ਹੁੰਦਾ ਤੇ ਫਿਰ ਤੇ ਪਰਚਾ ਦਰਜ ਕਰ ਦੇਣਾ ਸੀ, ਹੁਣ ਕੁੱਤੇ ਤੇ ਕੀ ਕਰੋਗੇ ਕਾਰਵਾਈ?
ਉਹ ਬਾਅਦ ਚ ਵੇਖਦੇ ਆ ਕੀ ਕਰਨਾ ਕੀ।